ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. House of Commons Immigration Committee ਇਹ ਸਿਫਾਰਿਸ਼ ਕਰ ਰਹੀ ਹੈ ਕਿ ਗੁੰਮ ਹੋਏ ਕੈਨੇਡੀਅਨਸ ਬਿੱਲ ਦੇ ਤਹਿਤ ਜਨਮ ਅਧਿਕਾਰ ਨਾਗਰਿਕਤਾ ਦੇ ਲਈ ਯੋਗ ਜ਼ਿਆਦਾਤਰ ਬਾਲਗਾਂ ਨੂੰ ਪ੍ਰਵਾਸੀ ਬਿਨੈਕਾਰਾਂ ਵਾਂਗ ਹੀ ਲੋੜਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ, ਜਿਹਦੇ ਵਿੱਚ ਭਾਸ਼ਾ, ਕੈਨੇਡੀਅਨ ਇਤਿਹਾਸ ਦਾ ਗਿਆਨ ਅਤੇ ਸੁਰੱਖਿਆ ਜਾਂਚ ਸ਼ਾਮਲ ਹੈ। ਕਮੇਟੀ ਦੇ ਸੰਸਦ ਮੈਂਬਰਾਂ ਨੇ ਮੰਗਲਵਾਰ ਨੂੰ ਬਿੱਲ ਸੀ ਥ੍ਰੀ ਦੇ ਵਿੱਚ ਇਹਨਾਂ ਸੋਧਾਂ ਨੂੰ ਅਪਣਾਇਆ, ਜੋ ਹੁਣ ਅੰਤਿਮ ਪ੍ਰਵਾਨਗੀ ਦੇ ਲਈ ਹਾਊਸ ਆਫ ਕਾਮਨਸ ਦੇ ਵਿੱਚ ਵਾਪਸ ਆ ਜਾਣਗੇ। ਇਹ ਬਿੱਲ ਦੋ ਹਜ਼ਾਰ ਤੇਈ ਦੇ ਓਨਟਾਰੀਓ ਅਦਾਲਤ ਦੇ ਫੈਸਲੇ ਦੇ ਜਵਾਬ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਨੇ ਸਟੀਫਨ ਹਾਰਪਰ ਦੇ ਯੁੱਗ ਦੇ ਕਾਨੂੰਨ ਨੂੰ ਉਲਟਾ ਦਿੱਤਾ ਸੀ ਤੇ ਇਸ ਕਾਨੂੰਨ ਨੇ ਵਿਦੇਸ਼ਾਂ ਦੇ ਵਿੱਚ ਜਨਮੇ ਕੈਨੇਡੀਅਨਸ ਨੂੰ ਆਪਣੇ ਬੱਚਿਆਂ ਨੂੰ ਨਾਗਰਿਕਤਾ ਦੇਣ ਤੋਂ ਵਰਜਿਆ ਸੀ, ਜੇਕਰ ਬੱਚੇ ਕੈਨੇਡਾ ਤੋਂ ਬਾਹਰ ਵੀ ਪੈਦਾ ਹੋਏ ਸਨ। House of Commons Immigration Committee ਗੁੰਮ ਹੋਏ ਕੈਨੇਡੀਅਨ ਬਿੱਲ ਦੇ ਤਹਿਤ ਜਨਮ ਅਧਿਕਾਰ ਨਾਗਰਿਕਤਾ ਦੇ ਲਈ ਯੋਗ ਜ਼ਿਆਦਾਤਰ ਬਾਲਗਾਂ ਨੂੰ ਭਾਸ਼ਾ, ਕੈਨੇਡੀਅਨ ਇਤਿਹਾਸ ਦੇ ਗਿਆਨ ਅਤੇ ਸੁਰੱਖਿਆ ਜਾਂਚਾਂ ਉੱਤੇ ਪ੍ਰਵਾਸੀ ਬਿਨੈਕਾਰਾਂ ਵਾਂਗ ਹੀ ਜ਼ਰੂਰਤਾਂ ਨੂੰ ਪੂਰਾ ਕਰਨ ਦੀ ਸਿਫਾਰਿਸ਼ ਕਰ ਰਹੀ ਹੈ। ਕਮੇਟੀ ਦੇ ਸੰਸਦ ਮੈਂਬਰਾਂ ਨੇ ਮੰਗਲਵਾਰ ਨੂੰ ਬਿੱਲ ਸੀ ਥ੍ਰੀ ਦੇ ਵਿੱਚ ਸੋਧਾਂ ਨੂੰ ਅਪਣਾਇਆ, ਜੋ ਪ੍ਰਵਾਨਗੀ ਦੇ ਲਈ ਹਾਊਸ ਆਫ ਕਾਮਨਸ ਦੇ ਵਿੱਚ ਵਾਪਸ ਜਾਣਗੀਆਂ। ਇਹ ਬਿੱਲ ਦੋ ਹਜ਼ਾਰ ਤੇਈ ਦੇ ਓਨਟਾਰੀਓ ਸੁਪਰੀਮ ਕੋਰਟ ਦੇ ਉਸ ਫੈਸਲੇ ਦਾ ਜਵਾਬ ਦਿੰਦਾ ਹੈ, ਜਿਸ ਦੇ ਵਿੱਚ ਸਟੀਫਨ ਹਾਰਪਰ ਦੇ ਯੁੱਗ ਦੇ ਕਾਨੂੰਨ ਨੂੰ ਉਲਟਾ ਦਿੱਤਾ ਗਿਆ ਸੀ, ਜਿਸ ਦੇ ਵਿੱਚ ਵਿਦੇਸ਼ ਦੇ ਵਿੱਚ ਜਨਮੇ ਕੈਨੇਡੀਅਨਸ ਨੂੰ ਨਾਗਰਿਕਤਾ ਦੇਣ ਤੋਂ ਵਰਜਿਆ ਗਿਆ ਸੀ, ਜੇਕਰ ਉਹਨਾਂ ਦੇ ਬੱਚੇ ਕੈਨੇਡਾ ਵਿੱਚ ਪੈਦਾ ਨਹੀਂ ਹੋਏ ਸਨ। ਤਾਂ ਗੁੰਮ ਹੋਏ ਕੈਨੇਡੀਅਨਸ ਨੂੰ ਵੰਸ਼ ਦੇ ਆਧਾਰ ਉੱਤੇ ਨਾਗਰਿਕਤਾ ਦੇਣ ਵਾਲੇ ਸਰਕਾਰ ਦੇ ਬਿੱਲ ਬਾਰੇ ਪੁੱਛੇ ਜਾਣ ਤੇ ਨਿਆਂ ਮੰਤਰੀ ਸੀਨ ਫਰੇਜ਼ਰ ਕਹਿੰਦੇ ਨੇ ਕਿ ਕੈਨੇਡਾ ਨੂੰ ਜਨਮ ਅਧਿਕਾਰ ਨਾਗਰਿਕਤਾ ਨੂੰ ਬਰਕਰਾਰ ਰੱਖਣਾ ਚਾਹੀਦਾ ਹੈ। ਇਹ ਟਿੱਪਣੀਆਂ ਇੱਕ ਸੰਸਦੀ ਕਮੇਟੀ ਦੁਆਰਾ ਬਿੱਲ ਦੇ ਵਿੱਚ ਬਦਲਾਅ ਪਾਸ ਕਰਨ ਤੋਂ ਬਾਅਦ ਆਈਆਂ ਨੇ, ਜੋ ਭਾਸ਼ਾ ਅਤੇ ਸੁਰੱਖਿਆ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਬਿੱਲ ਦੇ ਤਹਿਤ ਨਾਗਰਿਕਤਾ ਦੇ ਲਈ ਯੋਗ ਜ਼ਿਆਦਾਤਰ ਬਾਲਗਾਂ ਦੀ ਸਿਫਾਰਿਸ਼ ਕਰਨਗੇ।
Uh, I believe that we should maintain uh, birthright citizenship in Canada, and I don't know if I can be any more direct than that. Uh, I think when you start to um, uh, pick and choose uh, who amongst Canadians uh, gets the full benefits of citizenship, uh, you obviously enter into a uh, very troublesome uh, conversation. Uh, one of the things that's very important to us is that uh, governments don't get to pick and choose uh, which Canadians get to have their rights uh, fully realized. Uh, and to the extent that uh, we can have certainty in the law guided by the rights that uh, accrue to all citizens, uh, I think that would be a preferred approach.
ਇੱਥੇ ਦੱਸਣਾ ਬਣਦਾ ਹੈ ਕਿ ਬਿੱਲ ਦੇ ਵਿੱਚ ਪ੍ਰਸਤਾਵ ਹੈ ਕਿ ਅਜਿਹੀਆਂ ਸਥਿਤੀਆਂ ਦੇ ਵਿੱਚ ਨਾਗਰਿਕਤਾ ਦਿੱਤੀ ਜਾ ਸਕਦੀ ਹੈ, ਜੇਕਰ ਵਿਅਕਤੀ ਦੇਸ਼ ਦੇ ਵਿੱਚ ਘੱਟੋ-ਘੱਟ ਇੱਕ ਹਜ਼ਾਰ ਪਚਾਨਵੇਂ ਸੰਚਿਤ ਦਿਨ ਬਿਤਾ ਕੇ ਕੈਨੇਡਾ ਦੇ ਨਾਲ ਇੱਕ ਮਹੱਤਵਪੂਰਨ ਸੰਬੰਧ ਦਾ ਪ੍ਰਦਰਸ਼ਨ ਕਰ ਸਕਦਾ ਹੈ। ਰੂੜੀਵਾਦੀ ਸੋਧਾਂ ਦੇ ਵਿੱਚ ਭਾਸ਼ਾ ਅਤੇ ਹੋਰ ਜ਼ਰੂਰਤਾਂ ਸ਼ਾਮਲ ਕੀਤੀਆਂ ਗਈਆਂ ਨੇ ਤੇ ਨਾਲ ਹੀ ਇੱਕ ਪਾਬੰਦੀ ਵੀ ਲਗਾਈ ਗਈ ਹੈ ਕਿ ਇੱਕ ਹਜ਼ਾਰ ਪਚਾਨਵੇਂ ਦਿਨ ਲਗਾਤਾਰ ਪੰਜ ਸਾਲਾਂ ਦੇ ਅੰਦਰ ਹੋਣੇ ਚਾਹੀਦੇ ਨੇ।
ਸਰਕਾਰ ਦੇ ਕੋਲ ਇੱਕੀ ਨਵੰਬਰ ਦੀ ਅੱਧੀ ਰਾਤ ਤੋਂ ਪਹਿਲਾਂ ਕਾਨੂੰਨ ਪਾਸ ਕਰਨ ਦੇ ਲਈ ਅਦਾਲਤ ਦੁਆਰਾ ਨਿਰਧਾਰਤ ਸਮਾਂ ਸੀਮਾ ਹੈ, ਨਹੀਂ ਤਾਂ ਸਰਕਾਰੀ ਅਧਿਕਾਰੀ ਦਾ ਕਹਿਣਾ ਹੈ ਕਿ ਅਣਜਾਣ ਗਿਣਤੀ ਦੇ ਵਿੱਚ ਲੋਕ ਆਪਣੇ ਆਪ ਨੂੰ ਕੈਨੇਡੀਅਨ ਨਾਗਰਿਕ ਮੰਨ ਸਕਦੇ ਨੇ। ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. House of Commons immigration committee ਇਹ ਸਿਫਾਰਿਸ਼ ਕਰ ਰਹੀ ਹੈ ਕਿ ਗੁੰਮ ਹੋਏ ਕੈਨੇਡੀਅਨਸ ਬਿੱਲ ਦੇ ਤਹਿਤ ਜਨਮ ਅਧਿਕਾਰ ਨਾਗਰਿਕਤਾ ਦੇ ਲਈ ਯੋਗ ਜ਼ਿਆਦਾਤਰ ਬਾਲਗਾਂ ਨੂੰ ਪ੍ਰਵਾਸੀ ਬਿਨੈਕਾਰਾਂ ਵਾਂਗ ਹੀ ਲੋੜਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ, ਜਿਹਦੇ ਵਿੱਚ ਭਾਸ਼ਾ, ਕੈਨੇਡੀਅਨ ਇਤਿਹਾਸ ਦਾ ਗਿਆਨ ਅਤੇ ਸੁਰੱਖਿਆ ਜਾਂਚ ਸ਼ਾਮਲ ਹੈ। ਕਮੇਟੀ ਦੇ ਸੰਸਦ ਮੈਂਬਰਾਂ ਨੇ ਮੰਗਲਵਾਰ ਨੂੰ ਬਿੱਲ ਸੀ ਥ੍ਰੀ ਦੇ ਵਿੱਚ ਇਹਨਾਂ ਸੋਧਾਂ ਨੂੰ ਅਪਣਾਇਆ, ਜੋ ਹੁਣ ਅੰਤਿਮ ਪ੍ਰਵਾਨਗੀ ਦੇ ਲਈ ਹਾਊਸ ਆਫ ਕਾਮਨਸ ਦੇ ਵਿੱਚ ਵਾਪਸ ਆ ਜਾਣਗੇ। ਇਹ ਬਿੱਲ ਦੋ ਹਜ਼ਾਰ ਤੇਈ ਦੇ ਓਨਟਾਰੀਓ ਅਦਾਲਤ ਦੇ ਫੈਸਲੇ ਦੇ ਜਵਾਬ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਨੇ ਸਟੀਫਨ ਹਾਰਪਰ ਦੇ ਯੁੱਗ ਦੇ ਕਾਨੂੰਨ ਨੂੰ ਉਲਟਾ ਦਿੱਤਾ ਸੀ ਤੇ ਇਸ ਕਾਨੂੰਨ ਨੇ ਵਿਦੇਸ਼ਾਂ ਦੇ ਵਿੱਚ ਜਨਮੇ ਕੈਨੇਡੀਅਨਸ ਨੂੰ ਆਪਣੇ ਬੱਚਿਆਂ ਨੂੰ ਨਾਗਰਿਕਤਾ ਦੇਣ ਤੋਂ ਵਰਜਿਆ ਸੀ, ਜੇਕਰ ਬੱਚੇ ਕੈਨੇਡਾ ਤੋਂ ਬਾਹਰ ਵੀ ਪੈਦਾ ਹੋਏ ਸਨ। House of Commons immigration committee ਗੁੰਮ ਹੋਏ ਕੈਨੇਡੀਅਨ ਬਿੱਲ ਦੇ ਤਹਿਤ ਜਨਮ ਅਧਿਕਾਰ ਨਾਗਰਿਕਤਾ ਦੇ ਲਈ ਯੋਗ ਜ਼ਿਆਦਾਤਰ ਬਾਲਗਾਂ ਨੂੰ ਭਾਸ਼ਾ, ਕੈਨੇਡੀਅਨ ਇਤਿਹਾਸ ਦੇ ਗਿਆਨ ਅਤੇ ਸੁਰੱਖਿਆ ਜਾਂਚਾਂ ਉੱਤੇ ਪ੍ਰਵਾਸੀ ਬਿਨੈਕਾਰਾਂ ਵਾਂਗ ਹੀ ਜ਼ਰੂਰਤਾਂ ਨੂੰ ਪੂਰਾ ਕਰਨ ਦੀ ਸਿਫਾਰਿਸ਼ ਕਰ ਰਹੀ ਹੈ। ਕਮੇਟੀ ਦੇ ਸੰਸਦ ਮੈਂਬਰਾਂ ਨੇ ਮੰਗਲਵਾਰ ਨੂੰ ਬਿੱਲ ਸੀ ਥ੍ਰੀ ਦੇ ਵਿੱਚ ਸੋਧਾਂ ਨੂੰ ਅਪਣਾਇਆ, ਜੋ ਪ੍ਰਵਾਨਗੀ ਦੇ ਲਈ ਹਾਊਸ ਆਫ ਕਾਮਨਸ ਦੇ ਵਿੱਚ ਵਾਪਸ ਜਾਣਗੀਆਂ। ਇਹ ਬਿੱਲ ਦੋ ਹਜ਼ਾਰ ਤੇਈ ਦੇ ਓਨਟਾਰੀਓ ਸੁਪਰੀਮ ਕੋਰਟ ਦੇ ਉਸ ਫੈਸਲੇ ਦਾ ਜਵਾਬ ਦਿੰਦਾ ਹੈ, ਜਿਸ ਦੇ ਵਿੱਚ ਸਟੀਫਨ ਹਾਰਪਰ ਦੇ ਯੁੱਗ ਦੇ ਕਾਨੂੰਨ ਨੂੰ ਉਲਟਾ ਦਿੱਤਾ ਗਿਆ ਸੀ, ਜਿਸ ਦੇ ਵਿੱਚ ਵਿਦੇਸ਼ ਦੇ ਵਿੱਚ ਜਨਮੇ ਕੈਨੇਡੀਅਨਸ ਨੂੰ ਨਾਗਰਿਕਤਾ ਦੇਣ ਤੋਂ ਵਰਜਿਆ ਗਿਆ ਸੀ, ਜੇਕਰ ਉਹਨਾਂ ਦੇ ਬੱਚੇ ਕੈਨੇਡਾ ਵਿੱਚ ਪੈਦਾ ਨਹੀਂ ਹੋਏ ਸਨ। ਤਾਂ ਗੁੰਮ ਹੋਏ ਕੈਨੇਡੀਅਨਸ ਨੂੰ ਵੰਸ਼ ਦੇ ਆਧਾਰ ਉੱਤੇ ਨਾਗਰਿਕਤਾ ਦੇਣ ਵਾਲੇ ਸਰਕਾਰ ਦੇ ਬਿੱਲ ਬਾਰੇ ਪੁੱਛੇ ਜਾਣ ਤੇ ਨਿਆਂ ਮੰਤਰੀ ਸੀਨ ਫਰੇਜ਼ਰ ਕਹਿੰਦੇ ਨੇ ਕਿ ਕੈਨੇਡਾ ਨੂੰ ਜਨਮ ਅਧਿਕਾਰ ਨਾਗਰਿਕਤਾ ਨੂੰ ਬਰਕਰਾਰ ਰੱਖਣਾ ਚਾਹੀਦਾ ਹੈ। ਇਹ ਟਿੱਪਣੀਆਂ ਇੱਕ ਸੰਸਦੀ ਕਮੇਟੀ ਦੁਆਰਾ ਬਿੱਲ ਦੇ ਵਿੱਚ ਬਦਲਾਅ ਪਾਸ ਕਰਨ ਤੋਂ ਬਾਅਦ ਆਈਆਂ ਨੇ, ਜੋ ਭਾਸ਼ਾ ਅਤੇ ਸੁਰੱਖਿਆ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਬਿੱਲ ਦੇ ਤਹਿਤ ਨਾਗਰਿਕਤਾ ਦੇ ਲਈ ਯੋਗ ਜ਼ਿਆਦਾਤਰ ਬਾਲਗਾਂ ਦੀ ਸਿਫਾਰਿਸ਼ ਕਰਨਗੇ।
Uh, I believe that we should maintain uh, birthright citizenship in Canada, and I don't know if I can be any more direct than that. Uh, I think when you start to um, uh, pick and choose uh, who amongst Canadians uh, gets the full benefits of citizenship, um, you obviously enter into a uh, very troublesome uh, conversation. Uh, one of the things that's very important to us is that uh, governments don't get to pick and choose uh, which Canadians get to have their rights uh, fully realized. Uh, and to the extent that uh, we can have certainty in the law guided by the rights that uh, accrue to all citizens, uh, I think that would be a preferred approach.
ਇੱਥੇ ਦੱਸਣਾ ਬਣਦਾ ਹੈ ਕਿ ਬਿੱਲ ਦੇ ਵਿੱਚ ਪ੍ਰਸਤਾਵ ਹੈ ਕਿ ਅਜਿਹੀਆਂ ਸਥਿਤੀਆਂ ਦੇ ਵਿੱਚ ਨਾਗਰਿਕਤਾ ਦਿੱਤੀ ਜਾ ਸਕਦੀ ਹੈ, ਜੇਕਰ ਵਿਅਕਤੀ ਦੇਸ਼ ਦੇ ਵਿੱਚ ਘੱਟੋ-ਘੱਟ ਇੱਕ ਹਜ਼ਾਰ ਪਚਾਨਵੇਂ ਸੰਚਿਤ ਦਿਨ ਬਿਤਾ ਕੇ ਕੈਨੇਡਾ ਦੇ ਨਾਲ ਇੱਕ ਮਹੱਤਵਪੂਰਨ ਸੰਬੰਧ ਦਾ ਪ੍ਰਦਰਸ਼ਨ ਕਰ ਸਕਦਾ ਹੈ।
ਰੂੜੀਵਾਦੀ ਸੋਧਾਂ ਦੇ ਵਿੱਚ ਭਾਸ਼ਾ ਅਤੇ ਹੋਰ ਜ਼ਰੂਰਤਾਂ ਸ਼ਾਮਲ ਕੀਤੀਆਂ ਗਈਆਂ ਨੇ ਤੇ ਨਾਲ ਹੀ ਇੱਕ ਪਾਬੰਦੀ ਵੀ ਲਗਾਈ ਗਈ ਹੈ ਕਿ ਇੱਕ ਹਜ਼ਾਰ ਪਚਾਨਵੇਂ ਦਿਨ ਲਗਾਤਾਰ ਪੰਜ ਸਾਲਾਂ ਦੇ ਅੰਦਰ ਹੋਣੇ ਚਾਹੀਦੇ ਨੇ। ਸਰਕਾਰ ਦੇ ਕੋਲ ਇੱਕੀ ਨਵੰਬਰ ਦੀ ਅੱਧੀ ਰਾਤ ਤੋਂ ਪਹਿਲਾਂ ਕਾਨੂੰਨ ਪਾਸ ਕਰਨ ਦੇ ਲਈ ਅਦਾਲਤ ਦੁਆਰਾ ਨਿਰਧਾਰਤ ਸਮਾਂ ਸੀਮਾ ਹੈ, ਨਹੀਂ ਤਾਂ ਸਰਕਾਰੀ ਅਧਿਕਾਰੀ ਦਾ ਕਹਿਣਾ ਹੈ ਕਿ ਅਣਜਾਣ ਗਿਣਤੀ ਦੇ ਵਿੱਚ ਲੋਕ ਆਪਣੇ ਆਪ ਨੂੰ ਕੈਨੇਡੀਅਨ ਨਾਗਰਿਕ ਮੰਨ ਸਕਦੇ ਨੇ। ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. House of Commons immigration committee ਇਹ ਸਿਫਾਰਿਸ਼ ਕਰ ਰਹੀ ਹੈ ਕਿ ਗੁੰਮ ਹੋਏ ਕੈਨੇਡੀਅਨਸ ਬਿੱਲ ਦੇ ਤਹਿਤ ਜਨਮ ਅਧਿਕਾਰ ਨਾਗਰਿਕਤਾ ਦੇ ਲਈ ਯੋਗ ਜ਼ਿਆਦਾਤਰ ਬਾਲਗਾਂ ਨੂੰ ਪ੍ਰਵਾਸੀ ਬਿਨੈਕਾਰਾਂ ਵਾਂਗ ਹੀ ਲੋੜਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ, ਜਿਹਦੇ ਵਿੱਚ ਭਾਸ਼ਾ, ਕੈਨੇਡੀਅਨ ਇਤਿਹਾਸ ਦਾ ਗਿਆਨ ਅਤੇ ਸੁਰੱਖਿਆ ਜਾਂਚ ਸ਼ਾਮਲ ਹੈ। ਕਮੇਟੀ ਦੇ ਸੰਸਦ ਮੈਂਬਰਾਂ ਨੇ ਮੰਗਲਵਾਰ ਨੂੰ ਬਿੱਲ ਸੀ ਥ੍ਰੀ ਦੇ ਵਿੱਚ ਇਹਨਾਂ ਸੋਧਾਂ ਨੂੰ ਅਪਣਾਇਆ, ਜੋ ਹੁਣ ਅੰਤਿਮ ਪ੍ਰਵਾਨਗੀ ਦੇ ਲਈ ਹਾਊਸ ਆਫ ਕਾਮਨਸ ਦੇ ਵਿੱਚ ਵਾਪਸ ਆ ਜਾਣਗੇ। ਇਹ ਬਿੱਲ ਦੋ ਹਜ਼ਾਰ ਤੇਈ ਦੇ ਓਨਟਾਰੀਓ ਅਦਾਲਤ ਦੇ ਫੈਸਲੇ ਦੇ ਜਵਾਬ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਨੇ ਸਟੀਫਨ ਹਾਰਪਰ ਦੇ ਯੁੱਗ ਦੇ ਕਾਨੂੰਨ ਨੂੰ ਉਲਟਾ ਦਿੱਤਾ ਸੀ ਤੇ ਇਸ ਕਾਨੂੰਨ ਨੇ ਵਿਦੇਸ਼ਾਂ ਦੇ ਵਿੱਚ ਜਨਮੇ ਕੈਨੇਡੀਅਨਸ ਨੂੰ ਆਪਣੇ ਬੱਚਿਆਂ ਨੂੰ ਨਾਗਰਿਕਤਾ ਦੇਣ ਤੋਂ ਵਰਜਿਆ ਸੀ, ਜੇਕਰ ਬੱਚੇ ਕੈਨੇਡਾ ਤੋਂ ਬਾਹਰ ਵੀ ਪੈਦਾ ਹੋਏ ਸਨ। House of Commons immigration committee ਗੁੰਮ ਹੋਏ ਕੈਨੇਡੀਅਨ ਬਿੱਲ ਦੇ ਤਹਿਤ ਜਨਮ ਅਧਿਕਾਰ ਨਾਗਰਿਕਤਾ ਦੇ ਲਈ ਯੋਗ ਜ਼ਿਆਦਾਤਰ ਬਾਲਗਾਂ ਨੂੰ ਭਾਸ਼ਾ, ਕੈਨੇਡੀਅਨ ਇਤਿਹਾਸ ਦੇ ਗਿਆਨ ਅਤੇ ਸੁਰੱਖਿਆ ਜਾਂਚਾਂ ਉੱਤੇ ਪ੍ਰਵਾਸੀ ਬਿਨੈਕਾਰਾਂ ਵਾਂਗ ਹੀ ਜ਼ਰੂਰਤਾਂ ਨੂੰ ਪੂਰਾ ਕਰਨ ਦੀ ਸਿਫਾਰਿਸ਼ ਕਰ ਰਹੀ ਹੈ। ਕਮੇਟੀ ਦੇ ਸੰਸਦ ਮੈਂਬਰਾਂ ਨੇ ਮੰਗਲਵਾਰ ਨੂੰ ਬਿੱਲ ਸੀ ਥ੍ਰੀ ਦੇ ਵਿੱਚ ਸੋਧਾਂ ਨੂੰ ਅਪਣਾਇਆ, ਜੋ ਪ੍ਰਵਾਨਗੀ ਦੇ ਲਈ ਹਾਊਸ ਆਫ ਕਾਮਨਸ ਦੇ ਵਿੱਚ ਵਾਪਸ ਜਾਣਗੀਆਂ। ਇਹ ਬਿੱਲ ਦੋ ਹਜ਼ਾਰ ਤੇਈ ਦੇ ਓਨਟਾਰੀਓ ਸੁਪਰੀਮ ਕੋਰਟ ਦੇ ਉਸ ਫੈਸਲੇ ਦਾ ਜਵਾਬ ਦਿੰਦਾ ਹੈ, ਜਿਸ ਦੇ ਵਿੱਚ ਸਟੀਫਨ ਹਾਰਪਰ ਦੇ ਯੁੱਗ ਦੇ ਕਾਨੂੰਨ ਨੂੰ ਉਲਟਾ ਦਿੱਤਾ ਗਿਆ ਸੀ, ਜਿਸ ਦੇ ਵਿੱਚ ਵਿਦੇਸ਼ ਦੇ ਵਿੱਚ ਜਨਮੇ ਕੈਨੇਡੀਅਨਸ ਨੂੰ ਨਾਗਰਿਕਤਾ ਦੇਣ ਤੋਂ ਵਰਜਿਆ ਗਿਆ ਸੀ, ਜੇਕਰ ਉਹਨਾਂ ਦੇ ਬੱਚੇ ਕੈਨੇਡਾ ਵਿੱਚ ਪੈਦਾ ਨਹੀਂ ਹੋਏ ਸਨ। ਤਾਂ ਗੁੰਮ ਹੋਏ ਕੈਨੇਡੀਅਨਸ ਨੂੰ ਵੰਸ਼ ਦੇ ਆਧਾਰ ਉੱਤੇ ਨਾਗਰਿਕਤਾ ਦੇਣ ਵਾਲੇ ਸਰਕਾਰ ਦੇ ਬਿੱਲ ਬਾਰੇ ਪੁੱਛੇ ਜਾਣ ਤੇ ਨਿਆਂ ਮੰਤਰੀ ਸੀਨ ਫਰੇਜ਼ਰ ਕਹਿੰਦੇ ਨੇ ਕਿ ਕੈਨੇਡਾ ਨੂੰ ਜਨਮ ਅਧਿਕਾਰ ਨਾਗਰਿਕਤਾ ਨੂੰ ਬਰਕਰਾਰ ਰੱਖਣਾ ਚਾਹੀਦਾ ਹੈ। ਇਹ ਟਿੱਪਣੀਆਂ ਇੱਕ ਸੰਸਦੀ ਕਮੇਟੀ ਦੁਆਰਾ ਬਿੱਲ ਦੇ ਵਿੱਚ ਬਦਲਾਅ ਪਾਸ ਕਰਨ ਤੋਂ ਬਾਅਦ ਆਈਆਂ ਨੇ, ਜੋ ਭਾਸ਼ਾ ਅਤੇ ਸੁਰੱਖਿਆ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਬਿੱਲ ਦੇ ਤਹਿਤ ਨਾਗਰਿਕਤਾ ਦੇ ਲਈ ਯੋਗ ਜ਼ਿਆਦਾਤਰ ਬਾਲਗਾਂ ਦੀ ਸਿਫਾਰਿਸ਼ ਕਰਨਗੇ।
Uh, I believe that we should maintain uh, birthright citizenship in Canada, and I don't know if I can be any more direct than that. Uh, I think when you start to um, uh, pick and choose uh, who amongst Canadians uh, gets the full benefits of citizenship, uh, you obviously enter into a uh, very troublesome uh, conversation. Uh, one of the things that's very important to us is that uh, governments don't get to pick and choose uh, which Canadians get to have their rights uh, fully realized. Uh, and to the extent that uh, we can have certainty in the law guided by the rights that uh, accrue to all citizens, uh, I think that would be a preferred approach.
ਇੱਥੇ ਦੱਸਣਾ ਬਣਦਾ ਹੈ ਕਿ ਬਿੱਲ ਦੇ ਵਿੱਚ ਪ੍ਰਸਤਾਵ ਹੈ ਕਿ ਅਜਿਹੀਆਂ ਸਥਿਤੀਆਂ ਦੇ ਵਿੱਚ ਨਾਗਰਿਕਤਾ ਦਿੱਤੀ ਜਾ ਸਕਦੀ ਹੈ, ਜੇਕਰ ਵਿਅਕਤੀ ਦੇਸ਼ ਦੇ ਵਿੱਚ ਘੱਟੋ-ਘੱਟ ਇੱਕ ਹਜ਼ਾਰ ਪਚਾਨਵੇਂ ਸੰਚਿਤ ਦਿਨ ਬਿਤਾ ਕੇ ਕੈਨੇਡਾ ਦੇ ਨਾਲ ਇੱਕ ਮਹੱਤਵਪੂਰਨ ਸੰਬੰਧ ਦਾ ਪ੍ਰਦਰਸ਼ਨ ਕਰ ਸਕਦਾ ਹੈ।
ਰੂੜੀਵਾਦੀ ਸੋਧਾਂ ਦੇ ਵਿੱਚ ਭਾਸ਼ਾ ਅਤੇ ਹੋਰ ਜ਼ਰੂਰਤਾਂ ਸ਼ਾਮਲ ਕੀਤੀਆਂ ਗਈਆਂ ਨੇ ਤੇ ਨਾਲ ਹੀ ਇੱਕ ਪਾਬੰਦੀ ਵੀ ਲਗਾਈ ਗਈ ਹੈ ਕਿ ਇੱਕ ਹਜ਼ਾਰ ਪਚਾਨਵੇਂ ਦਿਨ ਲਗਾਤਾਰ ਪੰਜ ਸਾਲਾਂ ਦੇ ਅੰਦਰ ਹੋਣੇ ਚਾਹੀਦੇ ਨੇ। ਸਰਕਾਰ ਦੇ ਕੋਲ ਇੱਕੀ ਨਵੰਬਰ ਦੀ ਅੱਧੀ ਰਾਤ ਤੋਂ ਪਹਿਲਾਂ ਕਾਨੂੰਨ ਪਾਸ ਕਰਨ ਦੇ ਲਈ ਅਦਾਲਤ ਦੁਆਰਾ ਨਿਰਧਾਰਤ ਸਮਾਂ ਸੀਮਾ ਹੈ, ਨਹੀਂ ਤਾਂ ਸਰਕਾਰੀ ਅਧਿਕਾਰੀ ਦਾ ਕਹਿਣਾ ਹੈ ਕਿ ਅਣਜਾਣ ਗਿਣਤੀ ਦੇ ਵਿੱਚ ਲੋਕ ਆਪਣੇ ਆਪ ਨੂੰ ਕੈਨੇਡੀਅਨ ਨਾਗਰਿਕ ਮੰਨ ਸਕਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।